ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਪੰਜਾਬ ਦੇ ਜਿਹੜੇ ਸਾਬਕਾ ਮੰਤਰੀ Bharat Bhushan Ashu ਅੱਜ ਜਿਹੜਾ ਜਲੰਧਰ ਦੇ ਈਡੀ ਆਫਿਸ ਪਹੁੰਚੇ ਨੇ। ਤਸਵੀਰਾਂ ਤੁਹਾਨੂੰ ਮੈਂ ਦਿਖਾ ਦਵਾਂ, ਜਲੰਧਰ ਦੇ ਈਡੀ ਦਫ਼ਤਰ ਦੀਆਂ ਨੇ, ਜਿੱਥੇ ਅੱਜ ਪੁੱਛਗਿੱਛ ਕਰਨ ਲਈ Bharat Bhushan Ashu ਨੂੰ ਸੱਦਿਆ ਗਿਆ ਸੀ ਈਡੀ ਵੱਲੋਂ। ਦੋ ਦਿਨ ਪਹਿਲਾਂ ਜਿਹੜਾ ਸੰਮਨ ਜਾਰੀ ਕੀਤੇ ਗਏ ਸੀਗੇ ਪੇਸ਼ ਹੋਣ ਦੇ, ਤੇ ਅੱਜ ਕਰੀਬ ਸਾਢੇ ਦਸ ਵਜੇ ਸੂਤਰਾਂ ਮੁਤਾਬਿਕ ਜਿਹੜਾ Bharat Bhushan Ashu ਈਡੀ ਦੇ ਸਾਹਮਣੇ ਪੇਸ਼ ਹੋਏ ਨੇ ਤੇ ਹਜੇ ਫਿਲਹਾਲ ਜਿਹੜੀ ਲਗਾਤਾਰ ਪੁੱਛਗਿੱਛ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜਾ ਮਾਮਲਾ ਸੀਗਾ, ਇਹ ਮਾਮਲਾ ਟੈਂਡਰ ਘੁਟਾਲੇ ਨੂੰ ਲੈ ਕੇ ਸੀਗਾ ਤੇ ਟੈਂਡਰ ਘੁਟਾਲੇ ਨੂੰ ਲੈ ਕੇ ਹੀ ਇੱਕ ਵਿਜੀਲੈਂਸ ਵੱਲੋਂ ਪਹਿਲਾਂ ਐਫ ਆਈ ਆਰ ਦਰਜ ਕੀਤੀ ਗਈ ਸੀ। ਉਸ ਦੇ ਬਾਅਦ Bharat Bhushan Ashu ਦੀ ਵਿਜੀਲੈਂਸ ਵੱਲੋਂ ਅਰੈਸਟ ਵੀ ਪਾਈ ਗਈ ਸੀ ਤੇ ਹੁਣ ਜਿਹੜਾ Bharat Bhushan Ashu ਈਡੀ ਦੇ ਸਾਹਮਣੇ ਪੇਸ਼ ਹੋਏ ਨੇ। ਕਰੀਬ ਜਿਹੜਾ ਚਾਰ ਪੰਜ ਘੰਟੇ ਤੋਂ Bharat Bhushan Ashu ਇਸ ਸਮੇਂ ਈਡੀ ਦੀ ਪੁੱਛਗਿੱਛ ਦੌਰਾਨ ਜਿਹੜਾ ਇੱਥੇ ਪੇਸ਼ ਹੋਏ ਨੇ ਤੇ ਈਡੀ ਵੱਲੋਂ ਜਿਹੜਾ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਗੱਲ ਕੀਤੀ ਜਾਵੇ ਤੇ ਇਸ ਸਮੇਂ ਜਿਹੜਾ ਈਡੀ ਦੇ ਅਧਿਕਾਰੀਆਂ ਨੇ ਜਿਹੜਾ ਮੀਡੀਆ ਦੇ ਨਾਲ ਦੂਰੀ ਵੀ ਬਣਾਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਕਰੀਬ ਡੇਢ ਕਰੋੜ ਦੀ ਸਰਕਾਰੀ ਮੁੱਲ ਦੀ ਪੰਜ ਪ੍ਰਾਪਰਟੀਆਂ ਦੀ ਜਾਣਕਾਰੀ ਮਿਲੀ ਸੀ, ਜਿਸ ਦੇ ਬਾਅਦ ਛਾਪੇਮਾਰੀ ਦੌਰਾਨ ਜਾਂਚ ਏਜੰਸੀ ਨੇ ਸੰਭਾਵਨਾ ਜਤਾਈ ਸੀ ਕਿ ਘੁਟਾਲੇ ਦਾ ਪੈਸਾ ਇਨ ਪ੍ਰਾਪਰਟੀਆਂ ਤੇ ਯੂਜ਼ ਹੋਇਆ ਹੈ, ਇਸ ਪ੍ਰਾਪਰਟੀਆਂ ਨੂੰ ਖਰੀਦਿਆ ਗਿਆ ਹੈ ਉਸ ਪੈਸੇ ਨੂੰ ਲੈ ਕੇ। ਤੇ ਜੇ ਗੱਲ ਕੀਤੀ ਜਾਵੇ ਤੇ ਜਾਂਚ ਏਜੰਸੀ ਨੇ ਸਰਚ ਦੇ ਦੌਰਾਨ ਕਰੀਬ ਤੀਹ ਲੱਖ ਰੁਪਏ ਵੀ ਜ਼ਬਤ ਕਰਕੇ ਅੱਗੇ ਤਫਤੀਸ਼ ਸ਼ੁਰੂ ਕੀਤੀ ਸੀਗੇ। ਫਿਲਹਾਲ ਜਿਹੜਾ ਆਸ਼ੂ ਤੇ ਮਨੀ ਲਾਂਡਰਿੰਗ ਐਕਟ ਦੇ ਤਹਿਤ ਕਾਰਵਾਈ ਕੀਤੀ ਗਈ ਸੀ ਤੇ Bharat Bhushan Ashu ਦੇ ਕੋਲ ਜਿਹੜਾ ਕਈ ਲੱਖਾਂ ਰੁਪਏ ਵੀ ਮਿਲੇ ਸੀਗੇ। ਤੇ ਤੁਹਾਨੂੰ ਦੱਸ ਦਈਏ ਕਿ ਕਾਂਗਰਸ ਸਰਕਾਰ ਸਮੇਂ Bharat Bhushan Ashu food and supply ਮੰਤਰੀ ਸੀਗੇ, ਜਿਸ ਸਮੇਂ ਇਹ ਟੈਂਡਰ ਘੋਟਾਲਾ ਹੋਇਆ ਸੀਗਾ ਤੇ ਉਹਨਾਂ ਤੇ ਆਰੋਪ ਜਿਹੜੇ ਲੱਗੇ ਸੀਗੇ ਟੈਂਡਰ ਘੋਟਾਲੇ ਨੂੰ ਲੈ ਕੇ। ਫਿਲਹਾਲ ਜਿਹੜਾ ਇਸ ਸਮੇਂ ਈਡੀ ਪੁੱਛਗਿੱਛ ਕਰ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਇੱਥੇ ਜਿਹੜਾ ਫੋਰਸ ਵੀ ਤਾਇਨਾਤ ਕੀਤੀ ਗਈ ਹੈ ਔਰ ਇਸ ਦੇ ਚੱਲਦੇ ਹੀ ਜਿਹੜਾ ਸੁਰੱਖਿਆ ਦਾ ਪੁਖਤਾ ਇੰਤਜ਼ਾਮ ਜਿਹੜਾ ਈਡੀ ਵੱਲੋਂ ਕੀਤਾ ਗਿਆ ਹੈ। ਔਰ ਤਸਵੀਰਾਂ ਜਲੰਧਰ ਦੇ ਈਡੀ ਦਫ਼ਤਰ ਦੀਆਂ ਨੇ, ਜਿੱਥੇ ਕਿ Bharat Bhushan Ashu ਅੱਜ ਪੇਸ਼ ਹੋਏ ਨੇ ਤੇ ਲਗਾਤਾਰ ਹਜੇ ਈਡੀ ਵੱਲੋਂ ਜਿਹੜੀ ਪੁੱਛਗਿੱਛ ਲਗਾਤਾਰ ਜਾਰੀ ਹੈ ਤੇ ਇਸ ਸਮੇਂ ਮੀਡੀਆ ਨੂੰ ਵੀ ਬਾਹਰ ਹੀ ਜਿਹੜਾ ਈਡੀ ਵੱਲੋਂ ਖੜਾ ਕੀਤਾ ਗਿਆ ਹੈ, ਕਿਸੇ ਨੂੰ ਵੀ ਨਜ਼ਦੀਕ ਨਹੀਂ ਆਉਣ ਦਿੱਤਾ ਜਾ ਰਿਹਾ ਈਡੀ ਦਫ਼ਤਰ ਦੇ। ਤੇ ਉੱਥੇ ਹੀ ਜੇ ਗੱਲ ਕੀਤੀ ਜਾਵੇ ਤੇ ਜਦ ਇਹਦੀ ਜਾਂਚ ਵਿਜੀਲੈਂਸ ਬਿਊਰੋ ਦੀ ਟੀਮ ਕਰ ਰਹੀ ਸੀ ਤੇ ਉਸ ਮਾਮਲੇ ਦੇ ਆਧਾਰ ਤੇ ਕੇਂਦਰੀ ਜਾਂਚ ਏਜੰਸੀ ਈਡੀ ਨੇ ਵੀ ਇਸ ਕੇਸ ਤੇ ਟੇਕ ਓਵਰ ਕਰ ਲਿਆ ਸੀ ਤੇ ਇਸ ਮਾਮਲੇ ਦੀ ਤਫਤੀਸ਼ ਦੇ ਦੌਰਾਨ ਕਈ ਆਰੋਪੀਆਂ ਦੇ ਖਿਲਾਫ ਸਰਚ ਆਪਰੇਸ਼ਨ ਦੌਰਾਨ ਕਾਫੀ ਜਿਹੜੇ ਪੁਖਤਾ ਸਬੂਤ ਨੂੰ ਇਕੱਠਾ ਕੀਤਾ ਗਿਆ ਸੀ ਤੇ ਕੇਸ ਨੂੰ ਅੱਗੇ ਵਧਾਉਂਦੇ ਹੋਏ ਅੱਜ Bharat Bhushan Ashu ਨੂੰ ਬੁਲਾਇਆ ਗਿਆ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਈਡੀ ਵੱਲੋਂ ਅੱਗੇ ਕੀ ਕਾਰਵਾਈ ਕੀਤੀ ਜਾਂਦੀ ਹੈ Bharat Bhushan Ashu ਨੂੰ ਲੈ ਕੇ ਤੇ ਕਦੋਂ Bharat Bhushan Ashu ਨੀਚੇ ਆਉਂਦੇ ਨੇ ਈਡੀ ਦਫ਼ਤਰ ਦੇ ਤੇ ਕਦੋਂ ਇਹ ਮੀਡੀਆ ਨਾਲ ਗੱਲਬਾਤ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਗੱਲਬਾਤ ਕਰਨਗੇ ਜਾਂ ਨਹੀਂ ਕਰਨਗੇ, ਇਹ ਕੁਝ ਹੀ ਦੇਰ ਬਾਅਦ ਪਤਾ ਲੱਗ ਜਾਏਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਰਿਸ਼ਵ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।